ਨੈਸ਼ਨਲ ਪੱਧਰ ਤੇ ਸ਼ੂਟਿੰਗ ਮੁਕਾਬਲੇ ਵਿੱਚੋਂ ਜੇਤੂ ਸ਼ਿਵਮ ਵਾਤਿਸ ਦਾ ਸਰਕਾਰੀ ਪ੍ਰਾਇਮਰੀ ਸਕੂਲ ਅਹਿਮਦਪੁਰ ਵਿਖੇ ਕੀਤਾ ਵਿਸ਼ੇਸ਼ ਸਨਮਾਨ। ਅੰਡਰ 11 ਪੰਜਾਬ ਜੇਤੂ ਬੱਚਿਆਂ ਨੂੰ ਵੀ ਕੀਤਾ ਸਨਮਾਨਿਤ। ਅੱਜ ਸਰਕਾਰੀ ਪ੍ਰਾਇਮਰੀ ਸਕੂਲ ਅਹਿਮਦਪੁਰ ਦੇ ਵਿਹੜੇ ਅੰਡਰ 19 ਸਕੂਲੀ ਖੇਡਾਂ ਵਿੱਚੋਂ ਨੈਸ਼ਨਲ ਪੱਧਰ ਤੇ ਟੀਮ ਗੋਲਡ ਅਤੇ ਇੰਡੀਵਿਜੂਅਲ ਮੈਡਲ ਜਿੱਤ ਕੇ ਆਏ ਸ਼ਿਵਮ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰਦਿਆਂ ਇਹਨਾਂ ਦਾ ਰੂਬਰੂ ਸਮਾਗਮ ਕਰਵਾਇਆ ਗਿਆ। ਇਸ ਮੌਕੇ ਬੋਲਦਿਆਂ ਸਕੂਲ ਮੁਖੀ ਅਮਨਦੀਪ ਸ਼ਰਮਾ ਨੇ ਦੱਸਿਆ ਕਿ ਇਹ ਵਿਦਿਆਰਥੀ ਅੰਡਰ 14, ਅੰਡਰ 17 ਅਤੇ ਅੰਡਰ 19 ਤਿੰਨੇ ਵਰਗਾਂ ਵਿੱਚ ਜੇਤੂ ਰਿਹਾ ਹੈ। ਉਹਨਾਂ ਕਿਹਾ ਕਿ ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਵਿਖੇ ਹੋਈਆਂ ਨੈਸ਼ਨਲ ਪੱਧਰੀ ਖੇਡਾਂ ਵਿੱਚ ਇਸ ਬੱਚੇ ਨੇ ਟੀਮ ਗੇਮ ਵਿੱਚੋਂ ਗੋਲਡ ਮੈਡਲ ਅਤੇ ਵਿਅਕਤੀਗਤ ਗੇਮ ਵਿੱਚੋਂ ਬ੍ਰੌਨਜ਼ ਮੈਡਲ ਪ੍ਰਾਪਤ ਕੀਤਾ। ਉਹਨਾਂ ਦੀਆਂ ਸਮੁੱਚੀਆਂ ਪ੍ਰਾਪਤੀਆਂ ਵਾਸਤੇ ਸਕੂਲ ਵੱਲੋਂ ਇਹਨਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਸਮੇਂ ਇਸ ਸਕੂਲ ਦੇ ਪੰਜਾਬ ਜੇਤੂ ਬੱਚਿਆਂ ਕਮਲਪ੍ਰੀਤ ਸਿੰਘ, ਸਰਜਾ ਸਿੰਘ, ਜਸਮੀਤ ਕੌਰ, ਸੁਖਰਾਜ ਸਿੰਘ ਦੇ ਰੂਬਰੂ ਹੀ ਹੋਏ।
ਹਾਂਜੀ।
ਮੇਰਾ ਨਾਮ ਸਰਜਾ ਸਿੰਘ ਹੈ। ਮੈਂ 100 ਮੀਟਰ ਰੇਸ ਦੇ ਵਿੱਚ ਪੰਜਾਬ ਜਿੱਤ ਕੇ ਆਇਆ ਹਾਂ। ਅੱਜ ਸਾਡੇ ਵਿਚਕਾਰ ਇੰਟਰਨੈਸ਼ਨਲ ਦੇ ਖਿਡਾਰੀ ਸ਼ਿਵਮ ਵੀ ਆਏ ਹਨ, ਜਿਨ੍ਹਾਂ ਨੇ ਇੰਟਰਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਹੈ ਤੇ ਟੀਮ ਗੇਮ ਦੇ ਵਿੱਚੋਂ ਵੀ ਗੋਲਡ ਮੈਡਲ ਜਿੱਤਿਆ ਹੈ। ਇਹ ਮੇਨ ਸ਼ੂਟਰ ਹਨ।
ਤੁਸੀਂ ਇਹਨਾਂ ਤੋਂ ਕੀ ਸਿੱਖਿਆ ਮਿਲੀ ਤੁਹਾਨੂੰ?
ਵੀ ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਕਰਕੇ ਅਸੀਂ ਅੱਗੇ ਵਧਾਂਗੇ ਜੀ। ਵੀ ਜਿੰਨੀ ਮਿਹਨਤ ਕਰਾਂਗੇ, ਉਨੀ ਅੱਗੇ ਵਧਾਂਗੇ ਜੀ, ਨਾਲੇ ਜਿੱਤਾਂਗੇ ਜੀ।
ਕਮਲਪ੍ਰੀਤ ਜੀ, ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਉੱਘੇ ਨਿਸ਼ਾਨਚੀ ਤੁਹਾਡੇ ਰੂਬਰੂ ਹੋਏ ਨੇਗੇ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜਿਹੜਾ ਇਹਨਾਂ ਨਾਲ ਰੂਬਰੂ ਹੋ ਕੇ?
ਬਹੁਤ ਵਧੀਆ ਲੱਗਿਆ ਜੀ। ਬਹੁਤ ਵਧੀਆ ਲੱਗਿਆ ਜੀ ਵੀ ਇਹ ਵੱਡੇ ਮੁਕਾਬਲਿਆਂ ਨਾਲ ਜੀ ਜਿੱਤ ਕੇ ਆਏ ਨੇ ਜੀ, ਵੀ ਬਹੁਤ ਵੱਡੇ ਮੁਕਾਬਲੇ ਹੋਏ ਸੀ।
ਤੁਸੀਂ ਵੀ ਵੱਡੇ ਮੁਕਾਬਲੇ 'ਚ ਜਿੱਤ ਹਾਸਲ ਕੀਤੀ ਹੈ, ਤੁਸੀਂ ਆਪਣੀ ਜਿੱਤ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਬਹੁਤ ਵਧੀਆ ਮੰਨਦੇ ਆ ਜੀ, ਬਹੁਤ ਖੁਸ਼ੀ ਹੋਈ ਆ ਜੀ ਜਿੱਤ ਦੀ।
ਕਿਹੜੀ ਖੇਡ ਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ?
ਕਿੱਕ ਬਾਕਸਿੰਗ ਜੀ।
ਤੇ ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਸੀ?
ਮੇਰਾ ਜੀ ਪਟਿਆਲੇ ਦਾ ਜੀ।
ਤੇ ਹੁਣ ਅੱਗੇ ਕਿੱਥੇ ਜਾਣਾ ਹੈਗਾ?
ਹੁਣ ਅੱਗੇ ਜੀ ਇੰਟਰਨੈਸ਼ਨਲ ਜੀ।
ਅਮਨ ਜੀ, ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਨਿਸ਼ਾਨੇਬਾਜ਼ ਜੇਤੂ ਸ਼ਿਵਮ ਵਾਤਿਸ ਨੂੰ ਤੁਸੀਂ ਬੱਚਿਆਂ ਦੇ ਰੂਬਰੂ ਕਰਾਇਆ ਗਿਆ, ਕੀ ਮੈਸੇਜ ਦੇਣਾ ਬੱਚਿਆਂ ਨੂੰ ਇਹਦੇ ਬਾਰੇ ਜਿਹੜੀ ਤੁਸੀਂ ਰੂਬਰੂ ਕਰਾਇਆ?
ਸਰ, ਇਹ ਜਿਹੜਾ ਸਾਡਾ ਸਕੂਲ ਹੈ ਅਹਿਮਦਪੁਰ, ਮੈਂ ਸਕੂਲ ਦਾ ਮੁੱਖ ਅਧਿਆਪਕ ਹਾਂ। ਸਾਡਾ ਸਕੂਲ ਪੂਰੇ ਆਲ ਇੰਡੀਆ ਦੇ ਵਿੱਚ ਖੇਡ ਨਰਸਰੀ ਵਜੋਂ ਉੱਭਰ ਰਿਹਾ ਹੈ, ਜਿਹਦੇ ਵਿੱਚ ਸਾਡੇ ਅਧਿਆਪਕਾਂ ਦਾ ਬੜਾ ਵੱਡਾ ਯੋਗਦਾਨ ਹੈ। ਚੈਸ, ਯੋਗਾ, ਕਰਾਟੇ ਅਤੇ ਐਥਲੈਟਿਕਸ ਦੇ ਵਿੱਚ ਅਸੀਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ ਸਾਡੇ ਬੱਚਿਆਂ ਨੇ। ਤੇ ਸਾਡਾ ਇੱਕ ਇਹੀ ਏਮ ਸੀ ਵੀ ਸਾਡੇ ਬੱਚੇ ਇਹ ਪਤਾ ਸਿੱਖਣ ਵੀ ਇਹ ਨੈਸ਼ਨਲ ਲੈਵਲ ਤੇ ਮੁਕਾਬਲੇ ਹੁੰਦੇ ਆ, ਉਹ ਕਿੰਨੇ ਕੁ ਔਖੇ ਹੁੰਦੇ ਆ ਤੇ ਉਹਨਾਂ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ। ਦੂਜਾ ਸਾਡਾ ਏਮ ਇਹ ਵੀ ਸੀ, ਜਿਹੜੇ ਬੱਚਾ ਸ਼ਿਵਮ ਹੈ, ਇਹ ਇੱਕ ਸਾਇੰਸ ਦਾ ਵਿਦਿਆਰਥੀ ਵੀ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਖੇਡਣ ਨਾਲ ਪੜ੍ਹਨ ਵੀ, ਕਿਉਂਕਿ ਖੇਡਣਾ ਤੇ ਪੜ੍ਹਨਾ ਬੜਾ ਲਾਜ਼ਮੀ ਹੈ। ਇਸ ਕਰਕੇ ਅਸੀਂ ਇਹਨੂੰ ਰੂਬਰੂ ਕਰਵਾਇਆ। ਇਹ ਜਿਹੜਾ ਸ਼ਿਵਮ ਵਾਤਿਸ਼ ਹੈ, ਇਹ ਨੈਸ਼ਨਲ ਲੈਵਲ ਤੇ ਦੋ ਵਾਰ ਜਿਹੜਾ ਗੋਲਡ ਤੇ ਟੀਮ ਗੋਲਡ ਜਿਹੜਾ ਪਲੇਅਰ ਹੈ। ਇਹਨੇ ਅੰਡਰ 14 ਵੀ ਜਿਹੜਾ ਰਾਈਫਲ ਸ਼ੂਟਿੰਗ ਦੇ ਵਿੱਚ ਪੰਜਾਬ ਦੇ ਵਿੱਚੋਂ ਗੋਲਡ ਹਾਸਲ ਕੀਤਾ ਹੈ। ਤਾਂ ਇੱਕ ਵੱਡੀ ਜਿਹੜੀ ਇਹਦੀ ਇੱਕ ਲੰਬੀ ਰੇਸ ਦਾ ਇਹ ਮਤਲਬ ਘੋੜਾ ਕਹੀਏ ਆਪਾਂ ਇਹਨੂੰ, ਇੱਕ ਲੰਬੀ ਰੇਸ ਦਾ ਘੋੜਾ ਇਹ ਜਿਹੜਾ ਲਗਾਤਾਰ ਜਿਹੜਾ ਹੈਗਾ ਆਪਣੀ ਗੇਮ ਨੂੰ ਹੋਰ ਜਿਹੜਾ ਇੰਪਰੂਵ ਕਰ ਰਿਹਾ ਹੈ। ਤੇ ਅਸੀਂ ਆਸ ਕਰਦੇ ਹਾਂ ਸਾਡੇ ਬੱਚਿਆਂ ਤੋਂ ਵੀ, ਵੀ ਸਾਡੇ ਬੱਚੇ ਵੀ ਜਿਹੜੇ ਹੈਗੇ ਆ ਉਹ ਵੱਡੀਆਂ ਪ੍ਰਾਪਤੀਆਂ ਕਰਨ। ਇਸ ਕਰਕੇ ਉਹਨਾਂ ਨੂੰ ਸਾਡੇ ਬੱਚਿਆਂ ਨੂੰ ਰੂਬਰੂ ਕਰਾਇਆ ਜੀ।
ਛੋਟੇ, ਕੀ ਨਾਮ ਹੈ ਤੇਰਾ?
ਸ਼ਿਵਮ ਵਾਤਿਸ਼।
ਸ਼ਿਵਮ, ਤੁਸੀਂ ਬਹੁਤ ਵੱਡਾ ਮਾਰਕਾ ਮਾਰਿਆ ਹੈ, ਨੌਜਵਾਨ ਜਿਹੜੇ ਤੁਸੀਂ ਨਿਸ਼ਾਨਚੀ ਹੋਗੇ, ਇੱਕ ਵੱਡੀ ਜਿੱਤ ਹਾਸਲ ਕੀਤੀ ਹੈ, ਕਿਵੇਂ ਦੇਖਦੇ ਹੋ ਤੁਸੀਂ ਇਸ ਜਿੱਤ ਨੂੰ?
ਮਤਲਬ ਮਿਹਨਤ ਦਾ ਫਲ ਹੈ ਸਭ ਦੀ, ਤਾਂ ਸਭ ਦਾ ਹਾਰਡ ਵਰਕ ਲੱਗਿਆ ਹੋਇਆ ਇਸ ਦੇ ਵਿੱਚ, ਇਕੱਲਾ ਮੇਰਾ ਨਹੀਂ ਹੈਗਾ। ਤਾਂ ਹੁਣ ਕਾਫੀ ਖੁਸ਼ੀ ਹੋ ਰਹੀ ਹੈ ਵੀ ਹੁਣ ਇਸ ਮੁਕਾਮ ਤੇ ਪਹੁੰਚਿਆ।
ਕਿੱਥੇ ਹੋਈਆਂ ਸੀ ਗੇਮਾਂ ਤੇ ਇਹ ਤੁਹਾਡੀ ਕੀ ਕੀ ਪ੍ਰਾਪਤੀ ਰਹੀ, ਕਿਹੜੇ ਦੇ ਨਾਲ ਤੁਹਾਡਾ ਮੁਕਾਬਲਾ ਸੀਗਾ ਮੇਨ?
ਇਹ ਉੱਥੇ ਮੱਧ ਪ੍ਰਦੇਸ਼ ਹੋਈਆਂ ਸੀ ਗੇਮਾਂ ਜੀ, ਭੋਪਾਲ ਚ, ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਚ। ਤੇ ਮੇਨ ਮੁਕਾਬਲਾ ਮਹਾਰਾਸ਼ਟਰ ਨਾਲ ਸੀਗਾ ਜੀ। ਮਹਾਰਾਸ਼ਟਰ ਕਾਫੀ ਕਲੋਜ਼ ਹੁੰਦੀ ਹੈ ਹਰ ਸਾਲ ਹੀ, ਤਾਂ ਮਹਾਰਾਸ਼ਟਰ ਦੇ ਬੱਚੇ ਕਾਫੀ ਅੱਛੇ ਹੁੰਦੇ ਨੇ, ਤਾਂ ਉਹਨਾਂ ਨਾਲ ਮੇਨ ਮੁਕਾਬਲਾ ਹੀ ਸੀਗਾ।
ਤੇ ਤੁਹਾਡਾ ਅਗਲਾ ਨਿਸ਼ਾਨਾ ਕੀ ਹੈ?
ਅਗਲਾ ਨਿਸ਼ਾਨਾ ਬਸ ਹੁਣ ਨੈਸ਼ਨਲ ਤੋਂ ਬਾਅਦ ਇੰਟਰਨੈਸ਼ਨਲ ਪੱਧਰ ਤੇ ਜਾਣਾ ਜੀ, ਤਾਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਇੰਟਰਨੈਸ਼ਨਲ ਤੇ, ਇਹੀ ਹੈ ਨੈਕਸਟ ਤਾਂ।
ਪਿੰਡ ਅਹਿਮਦਪੁਰ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਖੜ੍ਹੇ ਆ। ਬੱਚਿਆਂ ਨੇ ਖੇਡਾਂ 'ਚ ਤਾਂ ਨਾਂ ਕਮਾਉਣਾ ਹੀ ਕਮਾਉਣਾ ਹੈ, ਪੜ੍ਹਾਈ 'ਚ ਵੀ ਕਿਸੇ ਗੱਲੋਂ ਪਿੱਛੇ ਨਹੀਂ ਹੈਗੇ। ਬੜੀ ਮੁਸ਼ਕਲ ਨਾਲ ਬੰਦਾ ਜ਼ਿਲ੍ਹਾ ਖੇਡਦਾ ਹੈ, ਪੰਜਾਬ ਖੇਡਦਾ ਹੈ, ਫਿਰ ਨੈਸ਼ਨਲ 'ਚ ਜਾਂਦਾ ਹੈ। ਇੱਥੇ ਹਰ ਵਰਗ ਦੇ ਬੱਚੇ ਆਪਾਂ ਨੂੰ ਦੇਖਣ ਨੂੰ ਮਿਲੇ ਹੈ। ਇਹ ਤੋਂ ਪਹਿਲਾਂ ਗੱਲ ਹੋ ਚੁੱਕੀ ਹੈ, ਤੁਹਾਡੇ ਸਾਹਮਣੇ ਖੜ੍ਹੇ ਹੈ ਜਿਹੜੇ ਨੈਸ਼ਨਲ ਖੇਡੇ ਹੈ, ਪੰਜਾਬ ਪੱਧਰ ਤੇ ਖੇਡੇ ਹੈ। ਤਾਂ ਮੈਂ ਇੱਕ ਛੋਟਾ ਜਿਹਾ ਮੈਸੇਜ ਦੇ ਕੇ ਸਮਾਪਤੀ ਕਰੂੰਗਾ ਬਾਕੀ ਦੇ ਬੱਚਿਆਂ ਵਾਸਤੇ। ਧਿਆਨ ਨਾਲ ਸੁਣਿਓ ਬੱਚਿਓ। ਸਦਾ ਮਰਦ ਅਨੋਖੇ ਕੰਪੀਟੀਸ਼ਨ ਕਰਦੇ ਨੇ, ਪਾਸ ਕੋਟੇ ਤੇ ਭੁੱਲ ਕੇ ਉਹ ਕਦੇ ਨਾ ਖੜ੍ਹਦੇ ਨੇ। ਤਾਂਘ ਉਹਨਾਂ ਨੂੰ ਰਹਿੰਦੀ ਸਭ ਤੋਂ ਅੱਗੇ ਜਾਣ ਦੀ, ਸਿਫਤ ਕਰੀ ਨਾ ਜਾਵੇ ਉਹਨਾਂ ਦੇ ਮਾਣ ਤਾਣ ਦੀ। ਟੌਪ ਲਿਸਟ ਦੇ ਉੱਤੇ ਆਪਣਾ ਨਾਮ ਲਿਆਈਂ ਤੂੰ, ਪੜ੍ਹਾਈ ਅਤੇ ਖੇਡਾਂ ਦੇ ਵਿੱਚ ਨਾਮ ਕਮਾਈਂ ਤੂੰ, ਪੜ੍ਹਾਈ ਅਤੇ ਖੇਡਾਂ ਦੇ ਵਿੱਚ ਨਾਮ ਕਮਾਈਂ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।